ਕਈਆਂ ਦੀ ਚਾਲ ਬਦਲੀ ਹੈ, ਬਸ ਚਾਰ ਦਿਨ ਦਾ ਹੀ ਸ਼ੋਰ ਹੈ। ਇੱਥੇ ਫਸਲਾਂ ਦੇ ਵਿੱਚ ਜ਼ਹਿਰਾਂ ਨੇ, ਕਈ ਦਿਲ ਵਿੱਚ ਰੱਖਦੇ ਖਾਰਾਂ ਨੇ, ਕਈ ਦਿਲ ਵਿੱਚੋਂ ਉੱਠਦੀਆਂ ਲਹਿਰਾਂ ਨੇ, ਘਰ ਵਿੱਚੋਂ ਰੋਂਦੀਆਂ ਮਾਵਾਂ ਨੇ। ਪੁੱਤ ਨਸ਼ੇੜੀ ਹੋ ਗਿਆ, ਹੁਣ ਹੋ ਗਈ ਬਹੁਤ ਦੇਰ ਹੈ। ਕਈਆਂ ਦੀ ਚਾਲ ਬਦਲੀ ਹੈ, ਬਸ ਚਾਰ ਦਿਨ ਦਾ ਹੀ ਸ਼ੋਰ ਹੈ। ਦਿਲ ਵਿੱਚ ਕਿਸੇ ਲਈ ਥਾਂ ਨਹੀਂ, ਦਰਦਾਂ ਦਾ ਕੋਈ ਨਾਂ ਨਹੀਂ, ਕੋਈ ਹੱਥੀਂ ਕਰਦਾ ਛਾਂ ਨਹੀਂ, ਪਿਆਰ ਦਾ ਵੀ ਕੋਈ ਨਾਂ ਨਹੀਂ। ਕਮਜ਼ੋਰ ਨੂੰ ਇੱਥੇ ਦੱਬਦੇ ਨੇ, ਟੋਰ ਵਾਲੇ ਦਾ ਹੀ ਜ਼ੋਰ ਹੈ। ਕਈਆਂ ਦੀ ਚਾਲ ਬਦਲੀ ਹੈ, ਬਸ ਚਾਰ ਦਿਨ ਦਾ ਹੀ ਸ਼ੋਰ ਹੈ। ਕੱਚੇ ਘਰ ਹੁਣ ਢਹਿ ਗਏ ਨੇ, ਪੱਕਿਆਂ ਵਿੱਚ ਬਸੇਰੇ ਨੇ, ਚਿੜੀਆਂ ਦੀ ਆਵਾਜ਼ ਸੁਣਦੀ ਨਹੀਂ, ਮੋਬਾਇਲਾਂ ਨੇ ਪਾਏ ਘੇਰੇ ਨੇ। ਸ਼ਿਕਾਰੀ ਸ਼ਿਕਾਰ ਖਾ ਗਿਆ, ਬਾਗਾਂ ਵਿੱਚ ਰੋਂਦਾ ਮੋਰ ਹੈ। ਕਈਆਂ ਦੀ ਚਾਲ ਬਦਲੀ ਹੈ, ਬਸ ਚਾਰ ਦਿਨ ਦਾ ਹੀ ਸ਼ੋਰ ਹੈ। ਚਾਰ ਬੰਦੇ ਚੁੱਕ ਕੇ ਲੈ ਗਏ, ਘਰ ਵਾਲੇ ਹੱਥ ਧੋ ਕੇ ਬਹਿ ਗਏ। ਦੋ ਦਿਨ ਬਸ ਗੱਲਾਂ ਹੋਈਆਂ, ਸਭ ਭੁੱਲ ਭੁਲਾ ਕੇ ਬਹਿ ਗਏ। ਜਿਨ੍ਹਾਂ ਲਈ ਬੰਦਾ ਦਿਨ ਰਾਤ ਸੀ ਮਰਿਆ, ਉਹ ਤਾਂ ਨਿਕਲੇ ਹੋਰ ਹੈ। ਕਈਆਂ ਦੀ ਚਾਲ ਬਦਲੀ ਹੈ, ਬਸ ਚਾਰ ਦਿਨ ਦਾ ਹੀ ਸ਼ੋਰ ਹੈ। ਕਈਆਂ ਦੀ ਚਾਲ ਬਦਲੀ ਹੈ, ਬਸ ਚਾਰ ਦਿਨ ਦਾ ਹੀ ਸ਼ੋਰ ਹੈ।